ਆਪਾਂ ਪਈ ਮੇਰਾ ਨਾਮ ਮੋਹਿਤ ਬਾਂਗ ਹੈ ਜੀ ਹਾਂਜੀ ਮੇਰੀ ਸ਼ੌਕ ਬਾਂਗ ਹੈ ਟੈਲੀਕਾਮ ਸਤਨਾਪੁਰੇ ਨਿਰੂਲ ਹਸਪੀਟਲ ਦੇ ਸਾਹਮਣੇ ਦਾ ਸਰ ਕੀ ਮਾਮਲਾ ਕੀ ਹੈ ਜਿਹੜਾ ਤੁਸੀਂ ਅੱਜ ਆਪਣੀ ਦੁਕਾਨ ਦੇ ਖੜੇ ਅੰਦਰ ਮੇਰੇ ਕੋਲ ਨਾ 1:30 ਵਜੇ ਦੇ ਕਰੀਬ ਇੱਕ ਕਸਟਮਰ ਆਇਆ ਮੈਂ ਆਪੋਂ ਅਵੇਲੇਬਲ ਨਹੀਂ ਸੀਗਾ ਦੁਕਾਨ ਤੇ ਮੇਰੇ ਡੇਟ ਸੀਗਾ ਅਵੇਲੇਬਲ ਤੇ ਉਹ ਆਪਣੇ ਫੋਨ ਦੇਖੇ 2 14 ਪ੍ਰੋਨੈਕਸ ਉਹ ਕਹਿੰਦਾ ਤਾਂ ਦੋ ਫੋਨ ਲੈਣੇ ਆ ਕਹਿੰਦਾ ਪੇਮੈਂਟ ਮੈਂ ਆਨਲਾਈਨ ਕਰ ਦਿਆਂਗਾ ਤੇ ਉਹਨੇ ਫੋਨ ਪਸੰਦ ਕਰਕੇ ਸਕੈਨਰ ਦੇ ਕੋਲ ਡੈਡੀ ਨੇ ਉਹਨੇ ਸਕੈਨਰ ਤੇ ਡਰੈਗ ਕੀਤਾ ਇਸ ਸਕੈਨਰ ਚ ਪੈਸੇ ਪਾ ਦਿਓ। ਉਹਨੇ ਸ਼ਾਪ ਦਾ ਸਕੈਨਰ ਸਕੈਨ ਕਰਕੇ ਡੈਡੀ ਨੂੰ ਪੇਮੈਂਟ ਦਿਖਾਤੀ ਕਿ ਮੈਂ 1,112,000 ਤੁਹਾਡੇ ਅਕਾਊਂਟ ਚ ਪਾਣ ਲੱਗਾ। ਤੇ ਫਿਰ ਜਦੋਂ ਡੈਡੀ ਨੇ ਦੇਖਿਆ ਕਿ ਮੈਨੂੰ ਕੋਈ ਮੈਸੇਜ ਨਹੀਂ ਆਇਆ ਨਾ ਕੋਈ ਪੇਮੈਂਟ ਰਸੀਵ ਹੋਈ ਜਾਂ ਸਟੇਟਮੈਂਟ ਵੀ ਚੈੱਕ ਕਰਨ ਲੱਗੇ। ਇੰਨੀ ਦੇਰ ਨੂੰ ਜਦੋਂ ਉਹਨੂੰ ਪਤਾ ਲੱਗ ਗਿਆ ਕਿ ਉਹ ਸਕੈਮ ਉਹਦਾ ਫੜਿਆ ਜਾਣਾ ਤਾਂ ਉਹ ਬਾਹਰ ਪਹੁੰਚ ਗਿਆ। ਉਹਨੇ ਗੱਡੀ ਪੈਂਦੀ ਸਟਾਰਟ ਰੱਖੀ ਹੋਈ ਸੀ ਬਾਹਰ। ਪ੍ਰਿਪੇਅਰ ਹੋ ਕੇ ਆਇਆ ਸੀ। ਕਿੰਨੇ ਵਿਅਕਤੀ ਆਏ ਸੀ ਸਰ? ਅੰਦਰ ਇੱਕ ਵਿਅਕਤੀ ਆਇਆ ਸੀਗਾ ਇੱਕ ਉਹਦੇ ਨਾਲ ਲੇਡੀ ਬੈਠੀ ਸੀਗੀ ਕਾਰ ਦੇ ਵਿੱਚੋਂ ਬਾਹਰ ਹੀ ਬੈਠੀ ਸੀਗੀ ਤੇ ਕੋਈ ਕੈਮਰੇ ਵਿੱਚ ਸੀਸੀਡੀ ਚ ਆਏ ਸੀ ਸੀਸੀਟੀਵੀ ਕੈਮਰੇ ਦੇ ਵਿੱਚੋਂ ਵੀ ਸ਼ਕਲ ਵੀ ਆਈ ਗਈ ਆ ਉਹ ਵੀ ਗੱਡੀ ਦਾ ਨੰਬਰ ਵੀ ਆਇਆ ਵਾ ਉਹਦਾ ਜਿਹੜੇ ਫੋਨ ਉਹ ਲੈ ਕੇ ਗਿਆ ਮੇਰੇ ਕੋਲ ਉਹਦਾ ਆਈਮੀ ਨੰਬਰ ਵੀ ਹੈਗਾ ਵਾ ਤੇ ਇੱਕ ਫੋਨ ਦੀ ਕੀਮਤ ਕਿੰਨੀ ਸੀ ਤਾਂ ਇੱਕ ਫੋਨ ਦੀ ਕੀਮਤ ਲਗਭਗ 55000 ਰੁਪਏ ਸੈਕੰਡ ਹੈਂਡ ਦਾ ਰੇਟ ਸੀਗਾ ਦੋ ਫੋਨ ਲੈ ਕੇ ਗਿਆ 1 ਲੱਖ 10-12000 ਰੁਪਏ ਦੇ ਫੋਨ ਸੀਗੇ ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਸਰ ਪੁਲਿਸ ਨੂੰ ਆਪਾਂ ਕੰਪਲੇਂਟ ਦੇ ਆਏ ਆ ਪੁਲਿਸ ਸਾਰੀ ਸਾਡੀ ਸੁਣਵਾਈ ਕਰਕੇ ਨੋਟ ਕਰ ਲਿਆ ਆਪਣੇ ਕੋਲੋਂ ਤੇ ਉਹ ਕਹਿੰਦੇ ਸੀਗੇ ਕਿ ਆਪਾਂ ਪ੍ਰੋਸੈਸ ਚੋਰ ਹੈਗਾ ਅੱਗੇ ਕਰ ਲਵਾਂਗੇ ਉਹ ਸਾਈ ਸੀ ਮੌਕੇ ਪੁਲਿਸ ਹੱਲੇ ਤਹਾਲ ਆਈ ਨਹੀਂ ਆ ਤੇ ਅਸੀਂ ਉਹਨਾਂ ਨੂੰ ਕੰਪਲੇਂਟ ਦੇ ਆਏ ਆ ਕਿਦਾਂ ਸ਼ਹਿਰ ਦੇ ਵਿੱਚ ਇੰਦਾਂ ਦੀਆਂ ਆਵਾਜ਼ਾਂ ਪਿੰਡਾਂ ਦੇ ਵਿੱਚ ਹੁੰਦੀਆਂ ਵਾ ਕੀ ਮੰਗੀ ਪ੍ਰਸ਼ਾਸਨ ਕੋ ਆਪਾਂ ਮੰਗ ਰੱਖਦੇ ਆ ਪ੍ਰਸ਼ਾਸਨ ਨੂੰ ਪਹਿਹੀ ਮੰਗ ਕਰਦੇ ਆ ਕਿ ਤੁਸੀਂ ਥੋੜੀ ਆਪਣੀ ਪੈਟ੍ਰੋਲਿੰਗ ਸਹੀ ਕਰੋ ਜੇ ਤੁਹਾਨੂੰ ਲੱਗਦਾ ਕਿ ਮੰਨੋ ਕਿਤੇ ਨਾ ਕਿਤੇ ਕੋਈ ਵਾਰਦਾ ਪੁੰਦੀ ਪਈ ਆ ਉਹ ਪਹਿਲ ਦੇ ਆਧਾਰ ਤੇ ਫੜਿਆ ਜਾਵੇ ਜੇ ਹੁਣ ਬੰਦਾ ਹੱਥੋਂ ਹੀ ਨਿਕਲ ਗਿਆ ਵਾ ਹੁਣ ਪਤਾ ਨਹੀਂ ਗਾ ਅੱਗੇ ਉਹਨੇ ਫੜ ਕੋਣਾ ਕਿ ਨਹੀਂ ਹੋਣਾ ਇਹ ਗੱਲ ਬਾਤ ਈ ਆ ਅਸੀਂ ਆਪਣੇ ਵੱਲੋਂ ਪੂਰਾ ਉਹਨਾਂ ਨੂੰ ਦੇ ਆਇਆ ਸਰ ਸਰ ਕੋਈ ਕਾਰ ਦਾ ਨੰਬਰ ਵਗੈਰਾ ਕਾਰ ਦਾ ਨੰਬਰ ਮੇਰੇ ਕੋਲ ਆਇਆ ਵਾ ਉਹਨੂੰ ਮੈਂ ਆਪਣੇ ਬਿਹਾਰਫ ਤੇ ਚੈੱਕ ਕੀਤਾ ਸੀਗਾ ਉਹਨੇ ਜਾਲੀ ਨੰਬਰ ਪਲੇਟ ਲਗਾਈ ਹੋਈ ਸੀ ਜਿਹੜੀ ਗੱਡੀ ਆਨਲਾਈਨ ਵੀ ਕੁਝ ਨਹੀਂ ਬੂਲਦੀ ਕੋਈ ਸੀ ਤੇ ਲੋਕਲ ਨੰਬਰ ਲੱਗਦਾ ਕਿਉਂ ਨਹੀਂ ਪੀਵੀ 39 ਤਰੀਕੇ ਸੀ ਬਾਹਰਲਾ ਨੰਬਰ ਸੀਗਾ ਕਿਤੇ ਹੋਰ